25 ਤਰੀਕ ਨੂੰ, 25 ਜਨਵਰੀ ਦੀ ਜਿਹੜੀ ਤਰੀਕ ਹੈ, ਉਹ ਬਹੁਤ ਹੀ ਅਹਿਮ ਹੁੰਦੀ ਹੈ, because ਇਸ ਡੇਟ ਨੂੰ ਨੈਸ਼ਨਲ ਵੋਟਰਸ ਡੇ ਮਨਾਇਆ ਜਾਂਦਾ ਹੈ। ਐਂਡ ਇਹ ਸ਼ੁਰੂ ਇਸ ਲਈ ਹੋਇਆ ਸੀਗਾ ਕਿਉਂਕਿ ਇਹ ਦੇਖਣ ਚ ਆਇਆ ਸੀਗਾ ਕਿ ਜਿਹੜੇ ਯੰਗ ਵੋਟਰਸ ਹੈਗੇ ਹੈ, ਜਾਂ ਤਾਂ ਉਹ ਵੋਟ ਨਹੀਂ ਪਾਉਂਦੇ ਜਾਂ ਜਿਹੜੇ 18 ਸਾਲ ਤੋਂ ਵੱਧ ਉਮਰ ਦੇ ਨੌਜਵਾਨ ਹੈ, ਉਹ ਆਪਣੀ ਵੋਟ ਨਹੀਂ ਬਣਾਉਂਦੇ। ਸੋ ਸਪੈਸ਼ਲੀ ਇਸ ਚੀਜ਼ ਨੂੰ ਸਪੈਸ਼ਲ ਐਮਫੈਸਿਸ ਦਿੰਦੇ ਹੋਏ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਪ੍ਰੋਗਰਾਮ ਜਾਰੀ ਕੀਤਾ ਗਿਆ ਸੀਗਾ, ਜਿਹਦੇ ਵਿੱਚ ਸਪੈਸ਼ਲੀ ਉਹਨਾਂ ਬੱਚਿਆਂ ਨੂੰ ਆਇਡੈਂਟੀਫਾਈ ਕੀਤਾ ਜਾਂਦਾ ਹੈ ਕਿ 18 ਸਾਲ ਤੋਂ ਵੱਧ ਜਿਹੜੇ ਹੋ ਚੁੱਕੇ ਹੈ, ਤੇ ਉਹਨਾਂ ਨੂੰ ਮੋਟੀਵੇਟ ਕੀਤਾ ਜਾਂਦਾ ਹੈ ਕਿ ਉਹ ਆਪਣਾ ਜਿਹੜਾ ਵੋਟ ਹੈ ਉਹ ਬਣਾਉਣ, ਐਂਡ ਜਿਨ੍ਹਾਂ ਦੇ ਵੋਟ ਬਣ ਗਏ ਹੈ ਉਹ ਜ਼ਰੂਰ ਇਲੈਕਸ਼ਨ ਦੇ ਵਿੱਚ ਆਪਣੀ ਵੋਟ ਪਾਉਣ। ਸੋ ਇਸ ਸਾਲ ਵੀ ਜੋ ਹੈ ਥੀਮ ਹੈਗੀ ਹੈ "Nothing Like Voting, I Vote for Sure", ਕਿ VOTING ਨਾਲ, ਕਿਉਂਕਿ ਸਾਰਿਆਂ ਨੂੰ ਪਤਾ ਹੀ ਹੈ ਕਿ VOTING ਨਾਲ ਅਸੀਂ ਜੋ ਸਾਡੇ ਸੁਪਨੇ ਹੈਗੇ ਹੈ ਕਿ ਕਿਸ ਤਰ੍ਹਾਂ ਦਾ ਸਾਡੀ ਜਿਹੜੀ ਵਿਜ਼ਨ ਹੈ ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਕਿਸ ਡਾਇਰੈਕਸ਼ਨ ਦੇ ਵਿੱਚ ਕੰਟਰੀ ਨੂੰ ਜਾਣਾ ਚਾਹੀਦਾ ਹੈਗਾ ਹੈ। ਇਸ ਦੇ ਵਿੱਚ, ਨੇਸ਼ਨ ਬਿਲਡਿੰਗ ਦੇ ਵਿੱਚ ਸਾਰੇ ਹੀ ਨੌਜਵਾਨ ਵੀ ਆਪਣਾ ਭਾਗ ਲੈ ਸਕਦੇ ਹੈਗੇ ਹੈ ਵੋਟ ਪਾਉਣ ਨਾਲ। ਸੋ ਇਹ ਬਹੁਤ ਹੀ ਅਹਿਮ ਸਾਡੀ ਰਾਈਟ ਹੈਗੀ ਹੈ, ਸਾਡੀ ਇੱਕ ਡਿਊਟੀ, ਸਾਡਾ ਫਰਜ਼ ਬਣ ਜਾਂਦਾ ਹੈ ਕਿ ਅਸੀਂ ਆਪਣੀ ਰਾਈਟ ਵੀ ਜੋ ਹੈ VOTING ਦੀ, ਉਹ ਜ਼ਰੂਰ ਅਪਣਾਈਏ। ਸੋ 25th ਨੂੰ ਅਸੀਂ ਇਹ ਨੈਸ਼ਨਲ ਵੋਟਰਸ ਡੇ ਮਨਾ ਰਹੇ ਹੈਗੇ ਹਾਂ ਤੇ ਜਿਹੜਾ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਉਹ ਮਹਿੰਦਰਾ ਕਾਲਜ ਦੇ ਵਿੱਚ ਉਲੀਕਿਆ ਗਿਆ ਹੈ, ਜਿਹਦੇ ਵਿੱਚ ਅਸੀਂ ਜਿਹੜੇ ਨਵੇਂ ਵੋਟਰਸ ਬਣੇ ਹੈ, ਫਾਰ the first time ਜਿਹੜੇ ਬਣੇ, ਉਹਨਾਂ ਨੂੰ ਸੈਲੀਬ੍ਰੇਟ ਕਰਦੇ ਹੋਏ ਅਸੀਂ ਉਹਨਾਂ ਨੂੰ ਐਪਿਕ ਕਾਰਡਸ ਹੈਂਡ ਓਵਰ ਕਰਾਂਗੇ। ਤੇ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਜ਼ਰੂਰ ਅੱਗੇ ਆ ਕੇ ਆਪਣਾ ਵੋਟ ਦਿਓ। ਹੁਣ ਤਾਂ ਚਾਹੇ ਬਜ਼ੁਰਗ ਵੀ ਹੋਣ, ਉਹਨਾਂ ਲਈ ਵੀ ਸਪੈਸ਼ਲ ਵਿਵਸਥਾ ਜਿਹੜੀ ਹੈਗੀ ਹੈ ਇਲੈਕਸ਼ਨ ਕਮਿਸ਼ਨ ਵੱਲੋਂ ਕੀਤੀ ਗਈ ਹੈ, ਤੇ ਉਹਨਾਂ ਦੀ ਤਾਂ ਹੋਮ VOTING ਵੀ ਹੈਗੀ ਹੈ, ਜਿਹੜੀ 80 ਪਲੱਸ ਦੀ ਉਮਰ ਦੇ ਬਜ਼ੁਰਗ ਸਾਡੇ ਹੈਗੇ ਹੈ। ਸੋ ਮੈਂ ਸਾਰਿਆਂ ਨੂੰ ਹੀ ਇਹ ਰਿਕੁਐਸਟ ਕਰਦੀ ਹਾਂ ਕਿ ਇਹ ਇੱਕ ਇਨਕਲੂਸਿਵ ਸਾਡਾ ਇੱਕ ਪਾਰਟਿਸਿਪੇਸ਼ਨ ਹੈ ਇਫੈਕਟਿਵ ਡੈਮੋਕ੍ਰੇਸੀ ਦੇ ਵਿੱਚ, ਤੇ ਜਿਹੜੇ ਆਉਣ ਵਾਲੇ ਵੀ ਹੁਣ ਜਿਹੜੇ ਲੋਕ ਸਭਾ ਇਲੈਕਸ਼ਨ ਹੈਗੇ ਹੈ ਜਾਂ ਅੱਗੇ ਵੀ ਜਿਹੜੇ ਇਲੈਕਸ਼ਨ ਆਉਣਗੇ, ਅਸੀਂ ਇਹੀ ਤੁਹਾਨੂੰ ਰਿਕੁਐਸਟ ਕਰਦੇ ਕਿ ਤੁਸੀਂ ਆਪਣੀ ਸਾਡੀ ਕੰਟਰੀ ਦੀ ਬਿਗੇਸਟ ਐਕਸਰਸਾਈਜ਼ ਜਿਹੜੀ ਉਹਦੇ ਵਿੱਚ ਜ਼ਰੂਰ ਆਪਣਾ ਭਾਗ ਲਓ। Thank you.